ਇੱਕ ਗਰੀਬ ਘਰੇ ਪੈਦਾ ਹੋਇਆ ਵਿਅਕਤੀ ਪੰਜ ਵਾਰੀ ਜਿੱਤਿਆ, ਕਾਂਗਰਸ ਨੇ ਮਦਦ ਕੀਤੀ ਤੇ ਮੰਤਰੀ ਪੰਜਾਬ ਦੀ ਸਰਕਾਰ ਚ ਬਣੇ। ਬਹੁਤ ਹੀ ਸਤਿਕਾਰਯੋਗ ਅਜਨਾਲਾ ਸਾਹਿਬ, ਸਾਡੇ ਅਜਨਾਲੇ ਹਲਕੇ ਤੋਂ ਸਾਬਕਾ ਐਮਐਲਏ, ਜਿਨ੍ਹਾਂ ਦੇ ਪਿਤਾ ਜੀ ਸਪੀਕਰ ਸੀ, ਉਹ ਵੀ ਹਰਪ੍ਰਤਾਪ ਜੀ ਇੱਥੇ ਆਏ ਨੇ। ਤਰਸੇਮ ਡੀਸੀ ਜੀ ਨੂੰ ਤੁਹਾਡੇ ਪਿੰਡ ਨਗਰ ਲੱਗੇ ਹੋਏ ਨੇ, ਤੁਸੀਂ ਸਾਰੇ ਜਾਣਦੇ ਹੋ, ਸਾਬਕਾ ਐਮਐਲਏ ਨੇ ਅਟਾਰੀ ਤੋਂ। ਬਹੁਤ ਸਤਿਕਾਰਯੋਗ ਬੀਬਾ ਸਾਡੀ ਭੈਣ ਗੁਰਸ਼ਰਨ ਰੰਧਾਵਾ, ਮਹਿਲਾ ਕਾਂਗਰਸ ਦੀ ਪ੍ਰਧਾਨ, ਤੇ ਖਨੌੜਾ ਸਾਹਿਬ, ਖਨੌੜਾ ਵੇਖੀ ਜਾਂਦਾ ਕਿ ਯਾਰ ਮੇਰਾ ਨਾਂ ਲਊ, ਇਹ ਪਟਿਆਲੇ ਤੋਂ ਬੰਦਾ ਫੜਿਆ ਸੀ ਤੇ ਬਹੁਤ ਚੰਗੇ ਵਿਅਕਤੀ ਨੇ, ਸਾਡੇ ਜ਼ਿਲ੍ਹੇ ਦੇ ਪ੍ਰਧਾਨ ਨੇ। ਤੇ ਕਰਨ ਬੁਰਜ ਸਾਹਿਬ, ਇਹ ਦੂਰੋਂ ਹੀ ਵੇਖ ਜਾਂਦਾ ਹੈ, ਪਤਾ ਲੱਗਦਾ ਚੌੜਾ ਹੈਗਾ ਪੂਰਾ, ਪਰ ਇਹਦਾ ਪੰਜ ਕਿਲੋ ਭਾਰ ਘਟ ਗਿਆ ਜਿੱਦੇ ਦਾ ਇਹ ਟਿਕਟ ਮਿਲੀ, ਕਿਉਂਕਿ ਚਿੰਤਾ ਹੋ ਜਾਂਦੀ ਹੈ ਜਦੋਂ ਇਲੈਕਸ਼ਨ ਲੜਦਾ ਹੈ। ਆ ਬਈ ਕੈਮਰੇ ਵਾਲੇ ਬਈ ਥੋੜਾ ਜਿਹਾ ਹੁਣ ਪਾਸੇ ਹੋ ਜਾਓ ਯਾਰ, ਐਵੇਂ ਨਾ ਕਰੋ, ਜਾਂ ਸਾਈਡ ਤੇ ਕਰਕੇ ਖਿੱਚੋ ਫੋਟੋ। ਕਿਹੜਾ ਬਾਈ ਆ, ਮਾੜੇ ਮਾੜੇ ਪਿੱਛੇ ਹੋ ਜਾਓ। ਹਾਂ ਭਾਊ, ਮਾੜਾ ਜਿਹਾ ਪੈ ਮਾਝੇ ਵਾਲਿਆਂ ਨੂੰ, ਇਹ ਇਹਨੂੰ ਕਿ ਅੱਗੇ ਕਿਵੇਂ ਖੜਾ ਜੀ ਅਪ ਬਾਈ ਐਸਆਈ ਸਾਹਿਬ ਥੋੜਾ ਜਿਹਾ ਪਿੱਛੇ ਹੋ ਜਾ ਯਾਰ, ਉਹ ਬੰਦਾ ਤੰਗ। ਸੋ ਮੈਂ ਉਹ ਮੁਕਤਸਰ ਦਾ ਰਹਿਣ ਵਾਲਾ ਹਾਂ ਤੇ ਤੁਹਾਨੂੰ ਬੇਨਤੀ ਕਰਨ ਵਾਸਤੇ ਆਇਆ ਵੀ ਕਾਂਗਰਸ ਪਾਰਟੀ ਨੂੰ ਵੋਟ ਪਾਇਓ। ਪਰ ਤੁਹਾਡਾ ਸਵਾਲ ਹੋਣਾ ਚਾਹੀਦਾ ਵੀ ਕਾਂਗਰਸ ਪਾਰਟੀ ਨੂੰ ਭਾਈ ਕਿਉਂ ਵੋਟ ਪਾਈਏ, ਅਸੀਂ ਅਕਾਲੀ ਦਲ ਕਿਉਂ ਨਾ ਪਾਈਏ, ਅਸੀਂ ਬੀਜੇਪੀ ਮੋਦੀ ਨੂੰ ਵੋਟ ਕਿਉਂ ਨਾ ਪਾਈਏ, ਅਸੀਂ ਵਾਰਿਸ ਪੰਜਾਬ ਅੰਮ੍ਰਿਤਪਾਲ ਵਾਲੇ ਬੰਦੇ ਨੂੰ ਕਿਉਂ ਨਾ ਪਾਈਏ, ਅਸੀਂ ਝਾੜੂ ਵਾਲਿਆਂ ਨੂੰ ਕਿਉਂ ਨਾ ਪਾਈਏ? ਇਹ ਤੁਹਾਡਾ ਸਵਾਲ ਹੋਣਾ ਚਾਹੀਦਾ। ਜਿਹੜੇ ਹਿੰਦੁਸਤਾਨ ਦੀ ਜਨਤਾ ਹੈ, ਇਹਨਾਂ ਦਾ ਕੰਮ ਇਹਨਾਂ ਨੇ ਆਪ ਖਰਾਬ ਕੀਤਾ ਹੋਇਆ ਹੈ। ਹਿੰਦੁਸਤਾਨ ਦੀ ਜਨਤਾ ਨੇ, ਆਪਣੇ ਪਿੰਡਾਂ ਵਾਲਿਆਂ ਨੇ ਆਪਣਾ ਕੰਮ ਆਪ ਖਰਾਬ ਕੀਤਾ ਹੈ। ਹੁਣ ਪੁੱਛੋ ਕਿਵੇਂ, ਪੁੱਛੋ ਕਿਵੇਂ?
ਕਿਵੇਂ ਜੀ?
ਅਮਰੀਕਾ ਤੇ ਕੈਨੇਡਾ 'ਚ, ਆਸਟ੍ਰੇਲੀਆ ਤੇ ਨਿਊਜ਼ੀਲੈਂਡ 'ਚ, ਬਾਹਰਲੇ ਮੁਲਕਾਂ ਤੋਂ ਆਪਾਂ ਸੌ ਸਾਲ ਪਿੱਛੇ ਐ। ਉਹਨਾਂ ਦੀਆਂ ਸੜਕਾਂ ਭਾਵੇਂ ਜੀਭ ਨਾਲ ਚੱਟ ਲਓ, ਉੱਥੇ ਮਿੱਟੀ ਨਹੀਂ ਮਿਲਦੀ ਐ। ਦੋ ਸਾਲ ਜੋੜੇ ਪਾਲਸ਼ ਕਰਾਉਣਾ ਨਹੀਂ ਪੈਂਦੇ, ਟੁੱਟ ਜਾਂਦੇ ਐ, ਪਾਲਸ਼ ਨਹੀਂ ਕੋਈ ਕਰਦਾ ਉੱਥੇ ਕਿਉਂਕਿ ਮਿੱਟੀ ਹੈ ਨਹੀਂ। ਸਭ ਕੁਝ ਸਾਫ਼ ਸੁਥਰਾ। ਇਸ ਕਰਕੇ ਤੁਹਾਡੇ ਮੁੰਡੇ ਤੇ ਕੁੜੀਆਂ ਬਾਹਰ ਨੂੰ ਭੱਜਦੇ ਐ। ਉੱਥੋਂ ਦੇ ਲੋਕ ਵੋਟ ਪਾਉਣ ਤੋਂ ਪਹਿਲਾਂ ਸਵਾਲ ਕਰਦੇ ਆ ਵੀ ਦੱਸ ਭਾਈ ਕਿਉਂ ਪਾਈਏ? ਫੇਰ ਐਸ ਖੋਪੜੇ ਨਾਲ ਸੋਚਦੇ ਆ ਜਿਹੜਾ ਉੱਤੇ ਰੱਬ ਨੇ ਦਿੱਤਾ ਦਿਮਾਗ, ਵੀ ਅਸੀਂ ਵੋਟ ਉਹਨੂੰ ਪਾਵਾਂਗੇ ਜਿਹੜਾ ਸਾਡੀ ਤਰੱਕੀ ਕਰਾਊਗਾ। ਤੁਸੀਂ ਕਿਹਦੇ ਨਾਲ ਸੋਚਦੇ ਹੋ ਪਤਾ ਹੈ? ਤੁਸੀਂ ਐਰੇ ਨਾਲ ਜ਼ਿਆਦਾ ਸੋਚਦੇ ਹੋ। ਆਹ ਕੀ ਹੈ? ਦਿਲ। ਦਿਲ ਨਾਲ ਸੋਚਿਆ ਬੰਦਾ ਮਾੜਾ ਨਹੀਂ ਹੁੰਦਾ, ਚੰਗਾ ਹੁੰਦਾ ਹੈ। ਪਰ ਜੇ ਦਿਮਾਗ ਰੱਬ ਨੇ ਨਾਲ ਹੀ ਦਿੱਤਾ ਹੈ, ਦਿਲ ਤੇ ਦਿਮਾਗ ਦੋਵਾਂ ਤੋਂ ਬਿਨਾਂ ਸਰੀਰ ਨਹੀਂ ਚੱਲਦਾ। ਤੇ ਜੇ ਦਿਮਾਗ ਦਾ ਇਸਤੇਮਾਲ ਹੀ ਨਹੀਂ ਕਰਨਾ, ਇਹਨੂੰ ਪਾਸੇ ਖੋਪੜੇ ਨੂੰ ਛੱਡ ਦੇਣਾ ਹੈ। ਇਸੇ ਕਰਕੇ ਸਾਡੇ ਪਿੰਡਾਂ ਦਾ, ਸਾਡੇ ਲੋਕਾਂ ਦਾ, ਗਰੀਬਾਂ ਦਾ, ਕਿਸਾਨਾਂ ਦਾ, ਖਾਲਸਿਆਂ ਦਾ ਮਾੜਾ ਹਾਲ ਹੈ। ਹੁਣ ਮੈਂ ਕਾਂਗਰਸ ਨੂੰ ਕਿਉਂ ਕਹਿਣਾ ਵੋਟ ਪਾਓ? ਕਾਂਗਰਸ ਨੇ ਸਾਨੂੰ, ਸਾਡੇ ਗੁਰੂ ਨੇ ਪੱਗ ਦਿੱਤੀ, ਸਰਦਾਰ ਸਾਧੂ ਸਿੰਘ ਜੀ, ਖਾਲਸਾ ਪੰਥ ਸਾਜਿਆ, ਸਾਡੀ ਪਹਿਚਾਣ ਬਣਾਈ। ਪਰ ਇਹਦੇ ਨਾਲ ਨਾਲ ਕਾਂਗਰਸ ਨੇ ਵੀ ਥੋੜਾ ਜਿਹਾ ਯੋਗਦਾਨ ਪਾਇਆ, ਸਾਡੀ ਪੱਗ ਦੀ ਹੋਰ ਪਛਾਣ ਵਧੇ। ਪਹਿਲਾਂ ਬਾਹਰਲੇ ਮੁਲਕਾਂ 'ਚ ਅਗਲਾ ਕਹਿੰਦਾ ਸੀ, ਯਾਰ ਆਹ ਗੋਰੇ, ਕਾਲੇ, ਪਰਸ਼ੀਅਨ, ਕ੍ਰਿਸਚਨ ਜਿਹੜੇ ਬਾਹਰ ਸੀ, ਉਹ ਸੋਚਦੇ ਸੀ ਇਹ ਕਿਆ, ਇਹ what is this? ਅੰਗਰੇਜ਼ੀ 'ਚ ਕਹਿੰਦੇ ਸੀ, ਆਹ ਕੀ ਬੰਨੇ ਹੈ। ਫਿਰ ਦੇਸ਼ ਦਾ ਪਹਿਲਾ ਰਾਸ਼ਟਰਪਤੀ ਬਣਿਆ ਇੱਕ ਪੱਗ ਵਾਲਾ, ਉਹਦਾ ਨਾਂ ਸੀ ਗਿਆਨੀ ਜੈਲ ਸਿੰਘ। ਸਾਈਕਲ ਤੇ ਚੱਲਦਾ ਸੀ, ਗੁਰਦੁਆਰੇ ਦਾ ਗ੍ਰੰਥੀ ਸੀਗਾ, ਪਾਠ ਕਰਦੇ ਸਨ, ਜਗ੍ਹਾ ਜਗ੍ਹਾ ਤੇ ਜਾ ਕੇ ਕਾਰ ਤੇ ਕੀਰਤਨ ਕਰਦੇ ਸੀ। ਕਦੇ ਕੋਈ ਸਾਈਕਲ ਵਾਲਾ ਕੀਰਤਨ ਕਰਨ ਵਾਲਾ ਦੇਸ਼ ਦਾ ਰਾਸ਼ਟਰਪਤੀ ਬਣ ਸਕਦਾ ਹੈ? ਬੋਲੋ। ਕਾਂਗਰਸ ਪਾਰਟੀ ਨੇ ਬਣਾਇਆ ਤੇ ਸਾਢੇ ਤਿੰਨ ਸੌ ਕਿੱਲੇ ਦੇ ਵਿੱਚ ਘਰ ਸੀਗਾ ਦਿੱਲੀ ਦੇ ਵਿੱਚ, ਦੇਸ਼ ਦਾ ਰਾਸ਼ਟਰਪਤੀ ਗਿਆਨੀ ਜੈਲ ਸਿੰਘ ਬਣਾਇਆ। ਮੈਂ ਨਿੱਕਾ ਜਿਹਾ ਹੁੰਦਾ ਸੀ, ਪੱਗ ਦਾ ਮਾਣ ਵਧਾਇਆ। ਫੇਰ ਮਨਮੋਹਨ ਸਿੰਘ ਬਣਾਇਆ ਦੇਸ਼ ਦਾ ਪ੍ਰਧਾਨ ਮੰਤਰੀ। ਬੇਬੇ ਜੀ, ਜਿਹੜਾ ਖੰਭੇ ਥੱਲੇ ਬਹਿ ਕੇ ਪੜ੍ਹਾਈ ਪੂਰੀ ਕਰਦਾ ਸੀ, ਪੈਸੇ ਨਹੀਂ ਸੀ ਉਹਦੇ ਕੋਲੇ, ਦਸ ਸਾਲ ਦੇਸ਼ ਦਾ ਪ੍ਰਧਾਨ ਮੰਤਰੀ। ਫਿਰ ਬੂਟਾ ਸਿੰਘ, ਰੰਗਰੇਟੇ ਗੁਰੂ ਕੇ ਬੇਟੇ, ਇਨ ਗਰੀਬ ਸਿੱਖਨ ਕੋ ਦੇਉ ਪਾਤਸ਼ਾਹੀ। ਕਾਲਾ ਰੰਗ ਸੀ, ਪੱਠੇ ਪਾਇਆ ਕਰਦਾ ਸੀ, ਪੱਠੇ ਪਸ਼ੂਆਂ ਨੂੰ, ਦੇਸ਼ ਦਾ ਗ੍ਰਹਿ ਮੰਤਰੀ ਬਣਾਇਆ। ਪਚੱਤਰ ਸਾਲਾਂ ਦੀ ਆਜ਼ਾਦੀ ਤੋਂ ਬਾਅਦ ਕਦੇ ਪੱਗ ਵਾਲਾ ਫੌਜਾਂ ਦਾ ਜਰਨੈਲ ਨਹੀਂ ਬਣਿਆ। ਕਾਂਗਰਸ ਪਾਰਟੀ ਨੇ ਫੌਜਾਂ ਦਾ ਜਰਨੈਲ ਬਣਾਏ ਦੋ, ਮਨਮੋਹਨ ਸਿੰਘ ਨੇ। ਇਹ ਕਾਂਗਰਸ ਪਾਰਟੀ ਦੀ ਸਾਡੀ ਪੱਗ ਨੂੰ ਦੇਣਾ। ਅੱਜ ਹੋਰ ਕਿਸੇ ਪਾਰਟੀ ਨੇ ਪੱਗ ਵਾਲੇ ਸਰਦਾਰ ਨੂੰ, ਅੱਜ ਗਿਆਰਾਂ ਸਾਲ ਹੋ ਗਏ ਮੋਦੀ ਦੀ ਸਰਕਾਰ ਹੈ, ਲੇਕਿਨ ਪੰਜਾਬ ਦਾ ਪੱਗ ਵਾਲਾ ਕੋਈ ਬੰਦਾ ਹਿੰਦੁਸਤਾਨ ਦੀ ਸਰਕਾਰ 'ਚ ਨਹੀਂ ਹੈ। ਕੋਈ ਬਣਾਵੇ ਸਾਡਾ ਪੱਗ ਵਾਲਾ ਦੇਸ਼ ਦਾ ਪ੍ਰਧਾਨ ਮੰਤਰੀ ਜਾਂ ਰਾਸ਼ਟਰਪਤੀ, ਰਾਜਾ ਵੜਿੰਗ ਉਹਦੇ ਨਾਲ ਜਾਊਗਾ। ਇਸ ਕਰਕੇ ਮੈਂ ਕਾਂਗਰਸ ਨਾਲ। ਦੂਜਾ ਕਿਉਂ ਕਾਂਗਰਸ ਨਾਲ ਹੈ? ਇੱਕ ਤਾਂ ਸਾਡੇ ਪੱਗ ਦੇ ਟੌਰ ਬਣਾਉਂਦੀ ਹੈ, ਦੂਜਾ ਮੈਂ ਇਸ ਕਰਕੇ ਹੈ ਕਿ ਕਾਂਗਰਸ ਗਰੀਬਾਂ ਤੇ ਆਮ ਲੋਕਾਂ ਦੀ ਪਾਰਟੀ ਹੈ, ਉਹਨੂੰ ਪਤਾ ਹੈ ਵੀ ਲੋਕਾਂ ਨੂੰ ਚਾਹੀਦਾ ਕੀ ਹੈ। ਅੱਜ ਤੋਂ ਬਾਰਾਂ ਵਰੇ ਪਹਿਲਾਂ ਬਾਰਾਂ ਵਰੇ ਪਹਿਲਾਂ ਦੇਸ਼ ਦਾ ਪ੍ਰਧਾਨ ਮੰਤਰੀ ਸੀ ਮਨਮੋਹਨ ਸਿੰਘ। ਆ ਮੁੰਡੇ ਮਗਰ ਖੜੇ ਆ, ਕਈ ਵਾਰੀ ਸਵਾਲ ਕਰਦੇ, ਕਹਿੰਦੇ ਕਾਂਗਰਸ ਨੇ ਕੀ ਕੀਤਾ ਹੈ, ਸੱਠ ਸਾਲ ਰਾਜ ਕੀਤਾ ਹੈ। ਇਹ ਸੁਣ ਲਓ ਬਈ ਮੁੰਡਿਓ, ਆ ਜਿਹੜੇ ਆਮ ਆਦਮੀ ਪਾਰਟੀ ਵਾਲੇ, ਵਾਰਿਸ ਪੰਜਾਬ ਵਾਲੇ, ਅਕਾਲੀ ਦਲ ਵਾਲੇ, ਹੁਣ ਸੁਣੋ ਕਾਂਗਰਸ ਨੇ ਕੀ ਕੀਤਾ। ਜੇ ਸੱਚੀ ਹੋਈ ਤਾਂ ਬੈਠੇ ਰਹੋ, ਜੇ ਝੂਠੀ ਹੋਈ ਉੱਠ ਕੇ ਜਾਂਦੇ ਰਹੋ। ਬਾਰਾਂ ਵਰੇ ਪਹਿਲਾਂ ਅਸੀਂ ਸੱਠ ਸਾਲ ਰਾਜ ਕੀਤਾ, ਅੰਗਰੇਜ਼ ਚਲੇ ਗਏ, ਇਸ ਘਰੇ ਇੱਥੇ ਸੂਈ ਨਹੀਂ ਬਣਦੀ ਸੀ, ਸੂਈ ਤੋਂ ਲੈ ਕੇ ਜਹਾਜ਼ ਬਣਨ ਲੱਗਿਆ। ਹੁਣ ਲੋਕ ਆਪਦਾ ਮੁੰਡਾ ਨਵਾਂ ਕਵੇ, ਪੋਤਾ ਕਵੇ, ਦਾਦੇ ਮੇਰੇ ਨੇ ਕੀ ਕੀਤਾ, ਇਹ ਕਵੇ ਇਹਦੇ ਦਾਦੇ ਦੀ ਕਮਾਈ ਹੈ, ਇਹਦੀ ਨਹੀਂ ਹੈ। ਅੱਛਾ, ਇਹਦੇ ਨਾਲ ਨਾਲ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਸੱਠ ਸਾਲ ਪਹਿਲਾਂ ਰਾਜ ਸੀ ਸਾਡਾ, ਅਸੀਂ ਸੱਠ ਸਾਲ ਕੀਤਾ ਤੇ ਬਾਰਾਂ ਸਾਲ ਹੋ ਗਏ ਮੋਦੀ ਦਾ ਰਾਜ ਆ, ਉਦੋਂ ਪਹਿਲਾਂ ਸਾਡਾ ਸੀ। ਅੱਜ ਤੋਂ ਬਾਰਾਂ ਵਰੇ ਪਹਿਲਾਂ ਜਿਹੜਾ ਸਿਉਣਾ ਸੀ ਨਾ, ਸਿਉਣਾ, ਉਹ ਬਾਈ ਹਜ਼ਾਰ ਰੁਪਏ ਤੋਲਾ ਮਿਲਦਾ ਸੀ, ਸਾਢੇ ਬਾਈ ਹਜ਼ਾਰ। ਜਿਵੇਂ ਸਾਡਾ ਅਸੀਂ ਸੱਠਾਂ ਸਾਲਾਂ 'ਚ ਬਾਈ ਹਜ਼ਾਰ ਤੇ ਲੈ ਕੇ ਆਏ, ਮਹਿੰਗਾਈ ਤੇ ਕੰਟਰੋਲ ਰੱਖਿਆ, ਹਰ ਸਾਲ ਹਜ਼ਾਰ ਵਾਧਾ ਸੀ, ਪੰਜ ਸੌ ਵਾਧਾ ਸੀ, ਪੰਜਾਂ ਸਾਲਾਂ ਬਾਅਦ ਹਜ਼ਾਰ ਵਾਧਾ ਸੀ। ਹੁਣ ਇੱਕ ਲੱਖ ਅਠਾਈ ਹਜ਼ਾਰ ਹੈ, ਬਾਰਾਂ ਸਾਲਾਂ 'ਚ ਵੱਧ ਗਿਆ। ਕਿੰਨਾ ਤੋਲਾ? ਇੱਕ ਲੱਖ ਅਠਾਈ ਹਜ਼ਾਰ ਦਾ। ਕੁੜੀ ਨੂੰ ਪਾ ਦਿਓਗੇ ਵਿਆਹ ਤੇ ਤੋਲਾ? ਚਾਂਦੀ ਵੀ ਨਹੀਂ ਪੈਣੀ। ਇਹ ਮੋਦੀ ਨੇ ਕੀਤਾ। ਬੋਲੋ ਬਈ, ਗੱਲ ਸੱਚ ਹੈ ਜੱਟ ਸਰਦਾਰੋ, ਬੋਲਦੇ ਨਹੀਂ। ਆ ਜ਼ਿਮੀਂਦਾਰ ਬੈਠੇ, ਡੀਏਪੀ ਦਾ ਗੱਟਾ ਅੱਜ ਤੋਂ ਬਾਰਾਂ ਸਾਲ ਅਸੀਂ ਸੱਤ ਸਾਲ ਰਾਜ ਕੀਤਾ, ਪੰਜ ਰੁਪਏ ਵਾਧਾ ਸੀ ਸਾਡੇ ਰਾਜ 'ਚ ਗੱਟਾ। ਅਸੀਂ ਸੱਠਾਂ ਸਾਲਾਂ ਦੇ ਵਿੱਚ ਲੈ ਕੇ ਆਏ ਸਾਢੇ ਤਿੰਨ ਸੌ ਦਾ ਗੱਟਾ, ਹੈਲੋ, ਚਾਰ ਸੌ ਦਾ ਗੱਟਾ, ਤੇ ਅੱਜ ਹੈਗਾ ਸਰਦਾਰ ਜੀ ਸਾਢੇ ਤੇਰਾਂ ਸੌ ਦਾ ਗੱਟਾ। ਮਿਲਦਾ ਨਹੀਂ, ਜੇ ਬਲੈਕ ਚ ਲੈਣਾ ਤਾਂ ਦੋ ਹਜ਼ਾਰ ਦਾ। ਇਹ ਮੋਦੀ ਦੀ ਦੇਣ ਹੈ। ਬੋਲੋ, ਸਹੀ ਹੈ ਗੱਲ? ਨਹੀਂ ਨਹੀਂ, ਹੁਣ ਨਹੀਂ ਬੋਲਦੇ। ਸਾਡੇ ਰਾਜ 'ਚ ਗੈਸ ਦਾ ਸਿਲੰਡਰ ਬਾਰਾਂ ਵਰੇ ਪਹਿਲਾਂ ਅਸੀਂ ਸੱਠਾਂ ਸਾਲਾਂ 'ਚ ਗੈਸ ਦਾ ਸਿਲੰਡਰ ਵਧਣ ਨਹੀਂ ਦਿੱਤਾ, ਪੰਜਾਂ ਸਾਲਾਂ 'ਚ ਵੀਹ ਰੁਪਏ ਵਾਧਾ ਸੀ। ਮੋਦੀ ਬਾਰਾਂ ਸਾਲਾਂ ਦਾ ਆਇਆ ਤੇ ਸਰਦਾਰ ਜੀ ਸਾਢੇ ਬਾਰਾਂ ਸੌ ਤੇ ਸਾਡੇ ਰਾਜ 'ਚ ਸਾਢੇ ਤਿੰਨ ਸੌ ਦਾ। ਗੱਲ ਸੱਚੀ ਹੈ? ਪੰਤਾਲੀ ਰੁਪਏ ਡੀਜ਼ਲ ਹੁੰਦਾ ਸੀ ਸਾਡੇ ਰਾਜ 'ਚ, ਹੁਣ ਪਚਾਨਵੇਂ ਬਾਨਵੇਂ ਰੁਪਏ। ਗੱਲ ਸੱਚੀ ਹੈ? ਪੈਟਰੋਲ ਪੰਜਾਹ ਰੁਪਏ ਹੁੰਦਾ ਸੀ। ਸਰੋਂ ਦਾ ਤੇਲ ਲਾ ਲਓ, ਖਲ ਲਾ ਲਓ, ਵੜੇਵੇਂ ਲਾ ਲਓ, ਤੇ ਜੱਟ ਦੀ ਫਸਲ ਗਰੀਬ ਦੇ ਕਿਸਾਨ ਦੀ ਓਨੇ ਦੀ ਓਨੀ ਹੈ।
ਸੁੰਡੀ ਜ਼ਿਆਦੇ ਪੈ ਗਈ, ਝਾੜ ਘਟ ਗਏ, ਬਾਰਡਰ ਤੇ ਕੋਈ ਸਕੀਮ ਨਹੀਂ ਦਿੱਤੀ। ਇਹ ਕਾਂਗਰਸ ਪਾਰਟੀ ਸੀਗੀ। ਅਸੀਂ ਜੇ ਸੱਠ ਸਾਲ ਰਾਜ ਕੀਤਾ ਤੇ ਅਸੀਂ ਦੇਸ਼ ਨੂੰ ਐ ਫੜ ਕੇ ਬੰਨ੍ਹ ਕੇ ਰੱਖਿਆ। ਮਹਿੰਗਾਈ, ਜੇ ਸਿਉਣਾ ਮਹਿੰਗਾ ਹੁੰਦਾ ਹੈ ਤੇ ਸਮਝ ਲਓ ਦੇਸ਼ ਨੰਗ ਹੋ ਜਾਂਦਾ ਹੈ। ਸਾਡੇ ਰਾਜ 'ਚ ਫੌਜਾਂ, ਜਦੋਂ ਮਨਮੋਹਨ ਸਿੰਘ ਸੀਗਾ ਫੌਜਾਂ 'ਚ ਭਰਤੀ ਹੁੰਦੇ ਸੀ ਲੋਕ। ਹੁਣ ਮੋਦੀ ਨੇ ਚਲਾਈ ਹੈ ਸਕੀਮ ਜਿਹਨੂੰ ਕਹਿੰਦੇ ਆ ਮੋਦੀ ਮੋਦੀ ਨੇ ਅਗਨੀਵੀਰ ਸਕੀਮ ਚਲਾਤੀ ਹੈ, ਫੌਜਾਂ ਦੀ ਭਰਤੀ ਬੰਦ ਕਰਤੀ ਹੈ। ਦੋ ਲੱਖ ਸਾਡੇ ਕੋਲੇ ਪੋਸਟਾਂ ਖਾਲੀ ਪਈਆਂ। ਮੇਰੀ ਗੱਲ ਸੱਚੀ ਹੈ ਕਿ ਝੂਠੀ ਹੈ? ਹੁਣ ਚਾਰ ਸਾਲਾਂ ਬਾਅਦ ਬਾਹਰ ਤੁਹਾਡੇ ਮੁੰਡੇ ਫੌਜਾਂ 'ਚ ਹੋ ਜਾਂਦੇ ਸੀ ਭਰਤੀ। ਸਾਡਾ ਹਾਲ ਵੇਖ ਲਓ, ਬੀਜੇਪੀ ਦਾ ਵੇਖ ਲਓ। ਹੁਣ ਵੋਟ ਤੁਸੀਂ ਸੋਚ ਕੇ ਪਾਉਣੀ ਹੈ ਕਿਹਨੂੰ ਪਾਉਣੀ ਹੈ। ਹੁਣ ਆ ਜਾਓ ਅਕਾਲੀ ਦਲ। ਅਕਾਲੀ ਦਲ ਦਾ ਰਾਜ ਸੀਗਾ ਅੱਜ ਤੋਂ ਨੌ ਵਰੇ ਪਹਿਲਾਂ। ਉਦੋਂ ਬਾਅਦ ਹੁਣ ਚਾਰ ਸਾਲ ਤਾਂ ਝਾੜੂ ਨੂੰ ਹੋ ਗਏ, ਇਦੋਂ ਪਹਿਲਾਂ ਸਾਡਾ ਸੀ ਪੰਜ ਸਾਲ। ਤੇ ਅਕਾਲੀ ਦਲ ਬਾਬਾ ਜੀ, ਅਕਾਲੀ ਦਲ ਦਿੰਦਾ ਸੀ ਤੁਹਾਨੂੰ ਪੰਜ ਸੌ ਰੁਪਿਆ ਜਦੋਂ ਬਾਦਲ ਸੀ ਪੈਨਸ਼ਨ। ਬਾਦਲ ਤੋਂ ਬਾਅਦ ਕਾਂਗਰਸ ਦੀ ਆਈ, ਅਸੀਂ ਦਿੱਤੀ ਪੰਦਰਾਂ ਸੌ, ਹਜ਼ਾਰ ਵਧਾਈ ਸਿੱਧੀ। ਉਹ ਪਹਿਲਾਂ ਦਿੰਦਾ ਸੀ ਢਾਈ ਸੌ ਤੋਂ ਉਹਨੇ ਢਾਈ ਸੌ ਵਧਾਈ, ਯਾਦ ਹੈ ਕਿ ਨਹੀਂ ਯਾਦ? ਅਸੀਂ ਪੰਦਰਾਂ ਸੌ ਕਰਤੀ। ਹੁਣ ਸਾਡਾ ਹਜ਼ਾਰ ਤਾਂ ਬੀਬੀਆਂ ਭੁੱਲ ਗਈਆਂ ਤੇ ਭਗਵੰਤ ਮਾਨ ਦਾ ਯਾਦ ਰੱਖਿਆ ਵੀ ਕੁੜੇ ਆਊਗਾ, ਉਹ ਆਇਆ ਹੀ ਨਹੀਂ। ਅਸੀਂ ਪੰਜ ਸੌ ਤੋਂ ਪੰਦਰਾਂ ਸੌ ਕਰਤੀ। ਲੈ ਇਹਨਾਂ ਨੇ ਕੀ ਕਰਤਾ? ਜਿਨ੍ਹਾਂ ਨੇ ਭਗਵੰਤ ਮਾਨ ਦੇ ਅੱਜ ਚਾਰ ਸਾਲ ਹੋ ਗਏ, ਇੱਕ ਸਾਲ ਚ ਬਾਰਾਂ ਮਹੀਨੇ ਅੜਤਾਲੀ ਹਜ਼ਾਰ ਬਣ ਗਿਆ। ਹਰਮੀਤ ਸੰਧੂ ਜਦੋਂ ਆਵੇ ਪਿੰਡ ਚ ਨੂੰ ਲਿਆ ਅੜਤਾਲੀ ਹਜ਼ਾਰ ਇੱਕ ਬੰਦੇ ਦਾ, ਬੁੜੀ ਦਾ ਬੁੜੀ ਦਾ, ਤੇ ਅਸੀਂ ਤੈਨੂੰ ਪਾ ਦਿੰਦੀਆਂ ਵੋਟਾਂ। ਸਾਡੇ ਤੇ ਝਾੜੂ ਚ ਆਹ ਫਰਕ ਹੈ। ਫੇਰ ਬਾਦਲ ਦਿੰਦਾ ਸੀ ਕੁੜੀ ਦੇ ਵਿਆਹ ਤੇ ਸੋਲਾਂ ਹਜ਼ਾਰ ਤੇ ਕਾਂਗਰਸ ਨੇ ਕਰਤਾ ਇਕਵੰਜਾ ਹਜ਼ਾਰ। ਤੇ ਜਿਹੜਾ ਭਗਵੰਤ ਮਾਨ ਇਹ ਦੋ ਸਾਲ ਦਿੰਦਾ ਹੀ ਨਹੀਂ, ਉਦੋਂ ਕੁੜੀ ਦੇ ਜਵਾਕ ਵੀ ਜੰਮ ਪੈਂਦਾ ਤੇ ਸ਼ੂਸ਼ਕ ਵੀ ਦੇ ਆਉਣੀ ਹੈ। ਬੋਲੋ ਗੱਲ ਸੱਚੀ ਹੈ? ਹੁਣ ਬੋਲਦੀਆਂ ਨਹੀਂ, ਤਾੜੀ ਨਹੀਂ ਮਾਰਨੀਆਂ। ਕਾਂਗਰਸ ਦਿੰਦੀ ਸੀ ਤੀਹ ਕਿਲੋ ਕਣਕ, ਆ ਇਦੋਂ ਪਹਿਲਾਂ ਚਾਰ ਸਾਲ ਸਾਡਾ ਰਾਜ ਤੀਹ ਕਿਲੋ, ਤੇ ਉਦੋਂ ਸਾਰੀਆਂ ਨੇ ਝਾੜੂ ਨੂੰ ਵੋਟਾਂ ਪਾਈਆਂ, ਹੁਣ ਮਿਲਦੀ ਹੈ ਪੰਜ ਕਿਲੋ, ਲੈ ਲਓ ਸਵਾਦ। ਇਹ ਗੱਲ ਸੱਚੀ ਹੈ? ਪਹਿਲਾਂ ਮੋਦੀ ਨਾਲ ਫਰਕ ਵਿਖਾਇਆ, ਹੁਣ ਝਾੜੂ ਨਾਲ ਵਿਖਾਈ ਜਾਂਦੇ। ਸਾਡੇ ਰਾਜ 'ਚ ਨਰੇਗਾ ਕਾਂਗਰਸ ਨੇ ਦਿੱਤੀ, ਹੁਣ ਤਰਸਦੀਆਂ ਫਿਰਦੀਆਂ ਨਰੇਗਾ ਦਾ ਕੰਮ ਵੇ ਜੇ ਕੁੜੇ ਆਇਆ ਹੀ ਨਹੀਂ। ਮਿਲਦਾ? ਬੋਲੋ, ਬੰਦ ਜੇ ਕਿ ਚੱਲਦਾ ਜੇ? ਬੋਲੋ ਯਾਰ। ਇਹ ਅਸੀਂ ਦਿਹਾੜੀ ਦਿੱਤੀ ਨਰੇਗਾ, ਉਸ ਤੋਂ ਬਾਅਦ ਦਿਹਾੜੀ ਨਹੀਂ ਵਧਾਈ ਮਾਂ ਦੇ ਸ਼ੇਰ ਨੇ ਮੋਦੀ ਨੇ, ਤੇ ਇਹਨਾਂ ਦਾ ਬੇੜਾ ਗਰਕ ਹੋ ਗਿਆ, ਇਹਨਾਂ ਨੇ ਨਰੇਗਾ ਬੰਦ ਕਰਤੀ।
ਬੱਸਾਂ ਦਾ ਮੁਫਤ ਕਿਰਾਇਆ ਕਿਹਨੇ ਦਿੱਤਾ ਤੁਹਾਡਾ? ਬੁੜੀਆਂ ਨੂੰ ਕਿਹਨੂੰ ਬੱਸਾਂ ਦਾ ਮੁਫਤ ਕਿਰਾਇਆ ਬੋਲੋ? ਕਾਂਗਰਸ ਨੇ। ਤੇ ਸਾਡਾ ਭੁੱਲ ਗਿਆ, ਸਾਡੇ ਨਾਲ ਤਾਂ ਇਹ ਵੀ ਨਾਰਾਜ਼ ਹੋ ਗਏ। ਇਹਨਾਂ ਨੇ ਕਿਹਾ, ਬਾਪੂ ਤਾਂ ਨਾਰਾਜ਼ ਹੋ ਗਏ, ਕਹਿੰਦਾ ਯਾਰ ਮੇਰੀ ਘਰ ਵਾਲੀ ਦਾ ਮਾਫ ਕੀਤਾ, ਸਾਡਾ ਤਾਂ ਕੀਤਾ ਨਹੀਂ, ਮੈਨੂੰ ਆਪਦੀ ਘਰ ਵਾਲੀ ਨਾਲ ਬੱਸ ਚੜ੍ਹਨਾ ਪੈਂਦਾ ਹੈ। ਹੈ ਬਾਪੂ ਇਸ ਕਰਕੇ ਨਾਰਾਜ਼ ਹੋ ਗਿਆ, ਇਹ ਭਗਵੰਤ ਮਾਨ ਦਾ ਹਜ਼ਾਰ ਰੁਪਿਆ ਵਰ ਕੇ ਭੱਜ ਗਿਆ, ਕੰਮ ਖਰਾਬ ਹੋ ਗਿਆ। ਅਸੀਂ ਤਾਂ ਦੋਵੇਂ ਪਾਸੇ ਗਏ। ਸੋ ਇਹ ਕਾਂਗਰਸ ਦਾ, ਬੀਜੇਪੀ ਦਾ ਤੇ ਝਾੜੂ ਦਾ ਫਰਕ ਹੈ। ਅਕਾਲੀ ਦਲ ਵੇਲੇ ਵੀ ਇਹ ਸਕੀਮਾਂ ਨਹੀਂ ਸੀ। ਹੁਣ ਅਕਾਲੀ ਦਲ ਦੇ ਇੱਕ ਉਮੀਦਵਾਰ ਦਿੱਤਾ ਹੈ, ਬੀਬੀ ਦਿੱਤੀ ਆ ਉੱਥੋਂ ਮਜੀਠੇ ਦੀ ਹੈ, ਤਰਨ ਤਾਰਨ ਹਲਕੇ ਦੀ ਬੀਬੀ ਨਹੀਂ ਮਿਲੀ। ਕਿਉਂ? ਬੰਦਾ ਹੀ ਹੈ ਨਹੀਂ, ਗੈਂਗਸਟਰ ਹੈ ਇੱਕ, ਗੋਲੀਆਂ ਮਾਰਦਾ ਬੇਬੇ ਦਿਨ ਦਿਹਾੜੇ, ਉਹਦਾ ਨਾਮ ਬਾਠ ਹੈ, ਬਾਠ। ਉਹਦੀ ਉਹਦੀ ਸੱਸ ਨੂੰ ਦੇਤਾ। ਜਦੋਂ ਹੁਣ ਅਸੀਂ ਰੌਲਾ ਪਾਉਣੇ ਆ, ਕਹਿੰਦੇ ਨਹੀਂ ਇਹ ਤਾਂ ਧਰਮੀ ਫੌਜੀ ਦੀ ਘਰ ਵਾਲੀ ਹੈ। ਅਸੀਂ ਆਖਿਆ ਧਰਮੀ ਫੌਜੀ ਵਿਖਾਓ ਕਿੱਥੇ ਹੈ। ਅੱਜ ਬੋਰਡਾਂ ਤੇ ਫੋਟੋ ਲਾਤੀ, ਅਸੀਂ ਇੱਥੇ ਬੰਦਾ ਲਿਆਓ ਤਾਂ ਸਹੀ ਕਿੱਥੇ ਹੈ। ਮਜੀਠੇ ਜਾ ਕੇ ਪਤਾ ਕਰਕੇ ਆਓ ਧਰਮੀ ਫੌਜੀ ਦੇ ਪਰਿਵਾਰ ਦਾ, ਉਹ ਤੁਹਾਨੂੰ ਦੱਸ ਦੇਣਗੇ ਵੀ ਕਿਹੜਾ ਪਰਿਵਾਰ ਹੈ। ਐਵੇਂ ਝੂਠਾ ਪ੍ਰਚਾਰ, ਨਾ ਵੇਖਿਆ ਨਾ ਭਾਲਿਆ। ਹੁਣ ਬੀਬੀ ਦੀ ਲਾਈ ਪਈ ਆ ਪਝੱਤਰਾਂ ਸਾਲਾਂ ਦੀ ਫੋਟੋ, ਧਰਮੀ ਫੌਜੀ ਦੀ ਲਾਈ ਪਈ ਅਠਾਈ ਸਾਲਾਂ ਦੀ ਫੋਟੋ। ਮੈਂ ਕਿਹਾ ਇਹ ਮੈਚ ਹੀ ਨਹੀਂ ਕਰਦਾ। ਹੈਲੋ, ਅਠਾਰਾਂ ਸਾਲ ਦੀ ਲਾਈ ਪਈ ਹੈ। ਤੇ ਮੈਂ ਕਿਹਾ ਹੁਣ ਦੂਜੀ ਹੋਣ ਵਾਲੀ ਰੀਜਨਲ ਵੀ ਲਾਓ ਧਰਮੀ ਫੌਜੀ ਦੀ, ਤੁਹਾਨੂੰ ਪਤਾ ਲੱਗੇ ਕੰਮ ਕੀ ਹੈ। ਮੈਨੂੰ ਤਾਂ ਪਤਾ ਹੈ, ਪਰ ਮੈਂ ਦੱਸਦਾ ਨਹੀਂ, ਉਹ ਭੈੜੀ ਗੱਲ ਹੈ। ਐਵੇਂ ਫਿਰ ਕਿਸੇ ਦੇ ਪਰਿਵਾਰ ਬਾਰੇ ਦੱਸੀਏ, ਮਾੜੀ ਗੱਲ ਹੈ। ਪਰ ਚੈੱਕ ਕਰਿਆ ਉਹ ਗੱਡੀ ਲੈ ਜੇ ਇਹਨਾਂ ਨੂੰ ਕਰਾ ਦਿਓ, ਇੱਕ ਬੱਸ ਕਰਾ ਦਿਓ, ਮਜੀਠੇ ਭੇਜ ਦਿਓ। ਇਹ ਪੁੱਛਿਆ ਹੁਣ, ਨਾਲੇ ਇਹ ਅੰਮ੍ਰਿਤਸਰ ਰਾਹ 'ਚ ਘੰਟਾ ਉੱਥੇ ਦਰਸ਼ਨ ਕਰੇ ਹੋਣਗੇ, ਨਾਲੇ ਬੱਸ ਮੁੜ ਆਊਗੀ, ਆਪਣਾ ਕੀ ਲੱਗਦਾ? ਲਾਓ ਦਸ ਹਜ਼ਾਰ ਰੁਪਏ ਇਹਨਾਂ ਨੂੰ ਬੱਸ ਕਰਾ ਕੇ ਦਿਓ, ਮਜੀਠੇ ਵੇਖ ਕੇ ਆਓ। ਸੋ ਇਹਨਾਂ ਗੱਲਾਂ ਤੋਂ ਬਚੋ। ਉਹ ਗੋਲੀਆਂ ਮਾਰਦਾ ਬੇਬੇ, ਉਹ ਬੈਠਾ ਕੈਨੇਡਾ ਚ, ਉਹਦੀ ਘਰ ਵਾਲੀ ਕੰਚਨ ਲਾ ਦਿੰਦੀ ਹੈ ਲੋਕਾਂ ਨਾਲ ਫੋਨ, ਕੀ ਹੈਲੋ ਬਾਠ ਸਾਹਿਬ ਨਾਲ ਗੱਲ ਕਰੋ। ਬਾਠ ਕਹਿੰਦਾ ਓਏ ਦੱਸ ਤੁਹਾਨੂੰ ਗੋਲੀ ਚਲਾਉਣ ਵਾਲਾ ਚਾਹੀਦਾ ਕਿ ਬੂਟ ਝਾੜਨ ਵਾਲਾ ਚਾਹੀਦਾ? ਆ ਮੁੰਡੇ ਜੇ ਕਹਿੰਦੇ ਯਾਰ ਤੁਹਾਡਾ ਕਾਂਗਰਸੀ ਦਾ ਸ਼ਰੀਫ ਲੱਗਦਾ। ਉਹ ਭਾਈ ਗੁੰਡਾ ਨਹੀਂ ਹੋਣਾ ਚਾਹੀਦਾ ਮੈਂਬਰ ਪੰਚਾਇਤ ਜਾਂ ਸਰਪੰਚ ਜਾਂ ਐਮਐਲਏ। ਐਮਐਲਏ ਤਾਂ ਸ਼ਰੀਫ ਹੀ ਹੋਣਾ ਚਾਹੀਦਾ। ਕਿਉਂ ਬਾਈ ਜੀ? ਤੁਹਾਡੇ ਘਰਾਂ 'ਚ ਵੀ ਆਉਣਾ ਕੰਮ ਕਰਾਉਣੇ, ਜਿਹੜਾ ਗੁਲਾਮੇ 'ਚ ਫੜ ਲਿਆ ਉਹ ਥੋੜੀ ਚਾਹੀਦਾ ਹੈ। ਇਹ ਸਾਡਾ ਤੇ ਅਕਾਲੀ ਦਲ ਦਾ, ਬੀਜੇਪੀ ਦਾ ਤੇ ਝਾੜੂ ਦਾ ਫਰਕ ਦੱਸਤਾ ਤੁਹਾਨੂੰ। ਹੁਣ ਇੱਕ ਪਾਰਟੀ ਰਹਿ ਗਈ, ਉਹ ਹੈ ਵਾਰਿਸ ਪੰਜਾਬ। ਮੇਰਾ ਅੰਮ੍ਰਿਤਪਾਲ ਜੀ ਨਾਲ ਕੋਈ ਰੌਲਾ ਨਹੀਂ ਹੈ, ਪਰ ਮੈਨੂੰ ਇੱਕ ਗੱਲ ਦੱਸਿਓ, ਤੁਸੀਂ ਸਾਰਿਆਂ ਨੇ ਦਮਦਮੀ ਟਕਸਾਲ ਬਾਰੇ ਸੁਣਿਆ? ਜਿਹਨੇ ਜਿਹਨੇ ਸੁਣਿਆ ਹੱਥ ਖੜਾ ਕਰੋ ਯਾਰ, ਹੱਥ ਖੜਾ ਕਰੋ ਚੱਜ ਨਾਲ। ਦਮਦਮੀ ਟਕਸਾਲ ਦੇ ਮੁਖੀ ਕਿਸੇ ਵੇਲੇ ਸੰਤ ਭਿੰਡਰਾਂ ਵਾਲਾ ਵੀ ਹੋਇਆ ਕਰਦੇ ਸੀ। ਹਾਂਜੀ, ਇਹ ਸਹੀ ਹੈ ਗੱਲ? ਹੁਣ ਧੁੰਮਾ ਜੀ ਹੈ। ਕੋਈ ਦਮਦਮੀ ਟਕਸਾਲ ਦਾ ਬੰਦਾ ਕੋਈ ਐਮਪੀ ਦਾ ਇਲੈਕਸ਼ਨ ਲੜਿਆ? ਬੋਲੋ। ਕਿਉਂਕਿ ਉਹ ਧਰਮ ਦਾ ਪ੍ਰਚਾਰ ਹੀ ਕਰਦਾ। ਜਿਹੜਾ ਲੀਡਰ ਬਣ ਗਿਆ ਉਹ ਤਾਂ ਸਾਡੇ ਵਰਗਾ ਹੀ ਹੋ ਗਿਆ। ਫਿਰ ਪਾਰਟੀ ਬਣਾ ਲਈ, ਹੁਣ ਐਮਐਲਏ ਖੜੇ ਕਰਨ ਲੱਗ ਪਿਆ। ਕਹਿਣ ਦਾ ਮਤਲਬ ਤੁਸੀਂ ਇਹ ਨਾ ਕਰੋ ਮੈਂ ਧਰਮ ਦਾ ਪ੍ਰਚਾਰਕ ਹਾਂ, ਮੈਂ ਹੈਗਾ ਹੁਣ ਲੀਡਰ, ਸਾਨੂੰ ਕੋਈ ਇਤਰਾਜ਼ ਨਹੀਂ। ਤੁਸੀਂ ਐਵੇਂ ਬਾਬੇ ਦਾ ਓਡਾ ਆਸਰਾ ਕੰਮ ਲੈ ਕੇ ਨਾ ਕੰਮ ਕਰੋ। ਇੱਕ ਉਹਨਾਂ ਦੇ ਫਲੈਕਸ ਦੇ ਨਾਲ ਫੋਟੋ ਲੱਗੀ ਹੈ ਸਰਬਜੀਤ ਖਾਲਸਾ ਦੀ, ਲੱਗੀ ਹੈ ਨਾ? ਬੋਲੋ ਬਈ ਯਾਰ, ਕੋਈ ਬੋਲਦਾ ਹੀ ਨਹੀਂ ਯਾਰ। ਸਰਬਜੀਤ ਖਾਲਸਾ ਫਰੀਦਕੋਟ ਤੋਂ ਐਮਪੀ ਹੈ, ਉਹਨੂੰ ਇਸ ਕਰਕੇ ਬਣਾਇਆ ਵੀ ਇਹ ਗੁਰਸਿੱਖਾਂ ਦੇ ਮਸਲੇ ਜਾ ਕੇ ਦਿੱਲੀ 'ਚ ਕਰੇਗਾ। ਚਲੋ ਮੰਨ ਲਿਆ ਅੰਮ੍ਰਿਤਪਾਲ ਤਾਂ ਜੇਲ੍ਹ 'ਚ ਹੈ। ਭੈਣ ਜੀ ਇੱਕ ਮਿੰਟ, ਰੋਟੀਆਂ ਆਪਾਂ ਖਾ ਆਵਾਂਗੇ ਮੇਰੀ ਭੈਣ ਕੋਲੇ। ਜਿਹੜਾ ਸਰਬਜੀਤ ਖਾਲਸਾ ਵੀ ਉਹ ਮੁੰਡਿਓ ਮਗਰਲੇ ਉਹ ਸੁਣ ਲਓ, ਸਰਬਜੀਤ ਖਾਲਸਾ ਨੂੰ ਲੋਕਾਂ ਨੇ ਜਿਤਾਇਆ ਤਿੰਨ ਲੱਖ ਵੋਟਾਂ ਨਾਲ ਵੀ ਇਹ ਸਿੱਖੀ ਦਾ ਪ੍ਰਚਾਰ ਕਰੂਗਾ ਤੇ ਪਾਰਲੀਮੈਂਟ 'ਚ ਬੰਦੀ ਸਿੱਖਾਂ ਦੀ ਗੱਲ ਕਰੂਗਾ ਤੇ ਸਾਡੇ ਪੰਜਾਬ ਦੇ ਸਿੱਖਾਂ ਦੀ ਗੱਲ ਕਰੂਗਾ। ਲੈ ਡੇਢ ਸਾਲ ਮੈਂ ਵੀ ਉੱਥੇ ਐਮਪੀ ਹਾਂ, ਮੈਂ ਵੀ ਜਿੱਤ ਗਿਆ ਕਿ ਲੁਧਿਆਣੇ। ਮੈਂ ਬਾਈ ਜੀ ਉਹਦਾ ਵਾਸੀ ਲੈਂਦੇ ਦਾ ਮੂੰਹ ਖੁੱਲਦਾ ਨਹੀਂ ਵੇਖਿਆ, ਉਹਨੇ ਬੋਲਣਾ ਤਾਂ ਸਵਾਹ ਸੀਗਾ। ਉਹਨੇ ਇਹ ਨਹੀਂ ਕਦੇ ਕਿਹਾ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਬੰਦੇ ਨੇ ਫਤਿਹ ਨਹੀਂ ਬੁਲਾਈ ਜਾ ਕੇ ਡੇਢ ਸਾਲ ਦੀ ਪਾਰਲੀਮੈਂਟ 'ਚ, ਉਹ ਸਿੱਖੀ ਦਾ ਪ੍ਰਚਾਰ ਕਿਵੇਂ ਕਰੂਗਾ? ਵੀ ਬੋਲੋ। ਤੁਸੀਂ ਗੁਰਦੁਆਰੇ 'ਚ ਭਾਈ ਬਿਠਾ ਲਓ ਤੇ ਉਹਨੂੰ ਕਹਿ ਵੀ ਪਾਠ ਕਰਨਾ ਹੈ, ਤੇ ਉਹ ਪਾਠ ਦੀ ਥਾਂ ਤੇ ਗਾਣੇ ਸੁਣੀ ਜਾਵੇ ਤੇ ਗੁਰਦੁਆਰੇ ਜਾਊ ਕੋਈ? ਕਥਾਵਾਚਕ ਗਲਤ ਕਥਾ ਕਰੀ ਜਾਵੇ, ਕੋਈ ਜਾਊਗਾ? ਫਿਰ ਇਹੋ ਜਿਹੇ ਲੋਕਾਂ ਨੂੰ ਐਮਪੀ ਬਣਾਉਣ ਦਾ ਫਾਇਦਾ ਕੀ ਹੋਇਆ ਬਾਈ? ਐਵੇਂ ਮਗਰ ਤਾਂ ਹੀ ਤਾਂ ਮੈਂ ਆਖਿਆ ਖੋਪੜੇ ਤੋਂ ਸੋਚੋ। ਜੇ ਅਮਰੀਕਾ ਕੈਨੇਡਾ ਬਣਾਉਣਾ ਹੈ, ਉੱਥੇ ਲੋਕ ਖੋਪੜੇ ਤੋਂ ਸੋਚਦੇ ਆ ਨਾਲ। ਜੇ ਨਾ ਸੋਚਿਆ ਤਾਂ ਆਪਣੇ ਹਾਲਾਤ ਹੋਰ ਖਰਾਬ ਹੋ ਜਾਣਗੇ। ਆ ਗੈਂਗਸਟਰ ਤਾਂ ਅਸੀਂ ਮਹੀਨੇ 'ਚ ਦੱਬ ਦਿਆਂਗੇ, ਇਹ ਲੱਭਿਆ ਨਹੀਂ ਕੋਈ ਹੋਣਾ ਗੈਂਗਸਟਰ ਪੰਜਾਬ 'ਚ ਜੇ ਸਾਡੀ ਸਰਕਾਰ ਆ ਗਈ। ਲਿਖ ਲਓ ਮੇਰੇ ਨਾਲ, ਤੁਹਾਡੇ ਨਾਲ ਵਾਅਦਾ ਕਰਦਾ। ਤੇ ਡਰਨ ਡੁਰਨ ਦੀ ਲੋੜ ਨਹੀਂ ਹੈ ਕਿਸੇ ਨੂੰ ਬਾਹਰ ਤੋਂ, ਜਿੱਦੇ ਆਈ ਹੈ ਚਲੇ ਜਾਣਾ ਹੈ। ਐਵੇਂ ਮਾਰਦਾ ਦਬਕੇ ਕਾਨੂੰਨ ਬਣਾਉਂਗਾ।
ਜਦੋਂ ਸਰਕਾਰ ਆਈ ਕਿ ਜਿਹੜਾ ਗੈਂਗਸਟਰ ਹੈ, ਜੇ ਉਹਨੇ ਬੰਦਾ ਮਾਰਿਆ, ਉਹਦੀ ਮਾਂ ਤੇ ਵੀ ਤਿੰਨ ਸੌ ਦੋ ਦੇਊਂਗਾ, ਉਹਦੇ ਪਿਓ ਤੇ ਵੀ ਤਿੰਨ ਸੌ ਦੋ ਦੇਊਂਗਾ, ਉਹਦੀ ਘਰ ਵਾਲੀ ਤੇ ਵੀ ਤਿੰਨ ਸੌ ਦੋ ਦੇਊਂਗਾ, ਕਾਨੂੰਨ ਬਣੂਗਾ। ਆਪ ਤਾਂ ਕੈਨੇਡਾ 'ਚ ਬੈਠਾ ਹੈ, ਉੱਥੋਂ ਪੈਸੇ ਭੇਜੀ ਜਾਂਦਾ ਹੈ, ਘਰ ਚੱਲੀ ਜਾਂਦਾ ਹੈ, ਤੇ ਸੇਕ ਉਹਦੇ ਘਰਦਿਆਂ ਨੂੰ ਵੀ ਲੱਗਣਾ ਚਾਹੀਦਾ, ਫੇਰ ਗੋਲੀ ਮਾਰਨ ਨੂੰ ਹਟੂਗਾ ਵੀ ਪਰਚੇ ਮੇਰੀਆਂ ਸਾਰਾ ਟੱਬਰ ਅੰਦਰ ਦੇਊਗਾ। ਹਾਂ, ਜਾਂ ਪਰਿਵਾਰ ਵਾਲੇ ਉਹਦੀ ਸਪੋਰਟ ਨਾ ਲੈਣ, ਫੇਰ ਕੋਈ ਗੱਲ ਨਹੀਂ, ਵੀ ਮੰਨ ਲਓ ਮੁੰਡਾ ਕਪੁੱਤ ਹੋ ਗਿਆ, ਪੁੱਤ ਕਪੁੱਤ ਹੋ ਗਿਆ, ਵੀ ਪਰਿਵਾਰ ਨਹੀਂ, ਇਹ ਕੋਈ ਗੱਲ ਹੈ ਯਾਰ? ਪਰਿਵਾਰ ਤਾਂ ਲੈਂਦਾ ਵੱਡੀਆਂ ਗੱਡੀਆਂ, ਨਜ਼ਾਰੇ, ਕੋਠੀਆਂ, ਗੈਂਗਸਟਰ ਉੱਥੇ ਫੋਨ ਕਰਕੇ ਪੈਸੇ ਦੇਈ ਜਾਂਦਾ, ਛੱਡਣਾ ਨਹੀਂ ਕੋਈ ਇੱਕ ਵੀ ਜੇ ਸਰਕਾਰ ਕਾਂਗਰਸ ਦੀ ਆਈ। ਆ ਐਮਸੀਆਂ ਨੇ ਪੈਸੇ ਲੈ ਲਏ ਸਾਡੇ ਨੇ, ਵੇਖੋ ਹਾਲਾਤ ਵੇਖੋ, ਜਿਹੜੇ ਤਰਨ ਤਾਰਨ ਦੇ ਐਮਸੀ ਹੈ ਪੰਜ ਚਾਰ, ਉਹਨਾਂ ਨੇ ਡੀਸੀ ਸਾਹਿਬ ਫਰੌਤੀ ਲੈ ਲਈ ਕਿਸੇ ਤੋਂ, ਦੂਜੇ ਗੈਂਗਸਟਰ ਨੇ ਫਰੌਤੀ ਇਹਦੇ ਤੋਂ ਲੈ ਕੇ ਤੇ ਇਲੈਕਸ਼ਨ ਲੜਨ ਨੂੰ ਐਮਸੀਆਂ ਨੂੰ ਪੈਸੇ ਦੇਤੇ ਉਹਨੇ। ਲੈ ਇਹ ਨਵਾਂ ਕੰਮ ਹੀ ਚੱਲ ਪਿਆ। ਉਹਦੇ ਚ ਐਮਸੀ ਵੀ ਗੁਨੇਗਾਰ ਹੈ, ਜਿੱਦੇ ਇਨਕੁਆਇਰੀ ਕਰੂੰਗਾ ਨਾਲ ਐਮਸੀ ਨੂੰ ਵੀ ਨਾਲ ਲੈ ਕੇ ਆਉਂਗਾ, ਕਿਉਂਕਿ ਉਹਨੇ ਫਰੌਤੀ ਦੇ ਪੈਸੇ ਆਪਦੇ ਇਲੈਕਸ਼ਨਾਂ 'ਚ ਵਰਤੇ। ਗੈਂਗਸਟਰ ਤਾਂ ਇਦਾਂ ਬੰਦ ਕਰ ਦਿਆਂਗੇ। ਉਹ ਬਾਈ ਜੀ ਸਾਈਡ ਤੇ ਹੋ ਜਾਓ ਯਾਰ, ਜਾਂ ਅੱਗੇ ਆ ਜਾਓ। ਅੱਛਾ, ਅੰਮ੍ਰਿਤਪਾਲ ਦੇ ਪਿਤਾ ਜੀ ਕਹਿੰਦੇ ਆ ਸਾਡੇ ਬਾਪੂ ਜੀ, ਅੰਮ੍ਰਿਤਪਾਲ ਦੇ ਪਿਤਾ ਜੀ ਸਾਡੇ ਬਾਪੂ ਜੀ ਕਹਿੰਦੇ ਯਾਰ ਨਸ਼ਾ ਬੰਦ ਕਰਨਾ ਹੈ ਅੰਮ੍ਰਿਤਪਾਲ ਜੀ ਨੇ, ਬਸ ਅੰਮ੍ਰਿਤਪਾਲ ਜੀ ਤਾਂ ਬਸ ਇਸ ਕੰਮ ਤੇ ਹੈ। ਮੈਨੂੰ ਦੱਸੋ ਬਈ ਨਸ਼ਾ ਕਿਵੇਂ ਬੰਦ ਹੋਊਗਾ? ਜਿਹੜੀ ਸਰਕਾਰ ਆਉਂਦੀ ਹੈ, ਆਹ ਅਖੀਰਲੀ ਗੱਲ ਹੈ, ਇੱਕ ਮਿੰਟ ਲਾ ਕੇ ਧਿਆਨ ਨਾਲ ਸੁਣ ਲਿਓ, ਬੜੀ ਜ਼ਰੂਰੀ ਗੱਲ ਹੈ ਬੁੜੀਆਂ ਵਾਸਤੇ ਤੇ ਬੰਦਿਆਂ ਵਾਸਤੇ ਤੇ ਨੌਜਵਾਨਾਂ ਵਾਸਤੇ। ਜਿਹੜੀ ਸਰਕਾਰ ਆਉਂਦੀ ਹੈ ਉਹ ਕਹਿ ਦਿੰਦੀ ਹੈ ਮੈਂ ਨਸ਼ਾ ਬੰਦ ਕਰੂੰਗਾ। ਨਾ ਤਾਂ ਕਾਂਗਰਸੀਆਂ ਤੋਂ ਹੋਇਆ, ਨਾ ਅਕਾਲੀਆਂ ਤੋਂ ਹੋਇਆ, ਅਕਾਲੀ ਤਾਂ ਨਸ਼ਾ ਲੈ ਕੇ ਆਏ ਸੀ, ਉਹਨਾਂ ਵੇਲੇ ਆਇਆ ਸੀ ਚਿੱਟਾ, ਨਾ ਝਾੜੂ ਵਾਲਿਆਂ ਤੋਂ ਹੋਇਆ। ਅੰਮ੍ਰਿਤਪਾਲ ਕੋਲੇ ਕਿਹੜੀ ਗਿੱਦੜ ਸਿੰਗੀ ਹੈ ਜਿਹਦੇ ਨਾਲ ਉਹਨਾਂ ਦਾ ਬਾਪੂ ਨਸ਼ਾ ਖਤਮ ਕਰੂਗਾ? ਕੋਈ ਗਿੱਦੜ ਸਿੰਗੀ ਨਹੀਂ। ਜੇ ਕਾਂਗਰਸ ਦਾ ਰਾਜ ਦੁਬਾਰੇ ਵੀ ਆ ਗਿਆ ਤਾਂ ਵੀ ਨਸ਼ਾ ਨਹੀਂ ਬੰਦ ਹੋ ਸਕਦਾ, ਘਟ ਸਕਦਾ ਹੈ, ਘਟ ਸਕਦਾ ਤੇ ਬੰਦੇ ਬੱਚੇ ਮਰਨੋਂ ਮੈਂ ਬਚਾ ਸਕਦਾ, ਮੇਰੇ ਕੋਲ ਤਰੀਕਾ ਹੈ। ਕੀ ਹੈ ਤਰੀਕਾ? ਹੁਣ ਸੁਣੋ ਕੀ ਤਰੀਕਾ ਹੈ। ਇੱਕ ਤਾਂ ਨਸ਼ੇ ਸੁਣ ਲਓ, ਮੁੰਡਾ ਗੋਹਾ ਕੂੜਾ ਕਰਕੇ ਤੁਸੀਂ ਪੜ੍ਹਾਉਣੀ ਹੈ, ਕੁੜੀ ਨੂੰ ਪੜ੍ਹਾਇਆ, ਉਹ ਫਿਰਦੇ ਆ ਵਿਹਲੇ, ਉਹਨਾਂ ਨੂੰ ਕੋਈ ਨੌਕਰੀ ਨਹੀਂ ਦਿੰਦਾ। ਜਦੋਂ ਨੌਕਰੀ ਨਹੀਂ ਦਿੰਦਾ ਉਹ ਸੜਕਾਂ ਤੇ ਚੌਂਕਾਂ ਤੇ ਫਿਰ ਹੌਲੀ ਹੌਲੀ ਨਸ਼ੇ ਦੇ ਆਦੀ ਹੋ ਸਕਦੇ, ਕਿਉਂਕਿ ਪੜ੍ਹ ਕੇ ਗੋਹਾ ਕੂੜਾ ਤਾਂ ਹੁੰਦਾ ਨਹੀਂ ਉਹਨਾਂ ਤੋਂ। ਜੇ ਮੁੰਡਾ ਨੌ ਵਜੇ ਜਾਵੇ ਤੇ ਰਾਤ ਨੂੰ ਪੰਜ ਵਜੇ ਆਵੇ ਬੱਸ ਤੇ, ਚਾਲੀ ਹਜ਼ਾਰ ਰੁਪਏ ਦੀ ਨੌਕਰੀ ਕਰਕੇ ਸਰਕਾਰੀ, ਤੇ ਨਸ਼ਾ ਘਟ ਜਾਊਗਾ, ਘਟੂਗਾ, ਬੰਦ ਨਹੀਂ ਹੁੰਦਾ।
ਦੂਜਾ ਤਰੀਕਾ ਕੀ ਹੈ? ਦੂਜਾ ਤਰੀਕਾ ਨਸ਼ੇ ਤੋਂ ਬੱਚੇ ਮਰਨੋਂ ਬਚਾਉਣ ਦਾ, ਸਾਧੂ ਸਿੰਘ ਜੀ, ਉਹ ਕੀ ਹੈ ਅਜਨਾਲਾ ਸਾਹਿਬ? ਜਿਹੜਾ ਟੀਕਾ ਲਾਉਂਦਾ ਮਾਤਾ ਟੀਕਾ, ਉਹ ਉਹਦੀ ਉਮਰ ਢਾਈ ਸਾਲ ਹੈ, ਜਦੋਂ ਟੀਕਾ ਲਾਉਣ ਲੱਗਦਾ ਉਹ ਢਾਈ ਸਾਲਾਂ ਬਾਅਦ ਮਰ ਜਾਂਦਾ ਹੈ। ਜਿਹੜਾ ਖਾਂਦਾ ਚਿੱਟਾ, ਉਹ ਮਾਤਾ ਤਿੰਨਾਂ ਸਾਲਾਂ ਬਾਅਦ ਮਰ ਜਾਂਦਾ ਹੈ। ਜੇ ਕੋਈ ਬਾਹਲਾ ਜਰਵਾਨ ਹੈ, ਤਕੜਾ, ਉਹ ਸਾਢੇ ਤਿੰਨ ਸਾਲ ਲਾਉਂਦਾ ਜਾਂ ਚਾਰ। ਜਿਹੜਾ ਲਾਉਂਦਾ ਸਮੈਕ, ਉਹ ਵੀ ਤਿੰਨ ਜਾਂ ਚਾਰ ਸਾਲ। ਜਿਹੜਾ ਖਾਂਦਾ ਕੈਪਸੂਲ ਸਿਗਨੇਚਰ ਦਾ, ਉਹ ਪੰਜ ਛੇ ਸਾਲ। ਉਹ ਬਾਈ ਸੁਣਿਓ ਧਿਆਨ ਨਾਲ, ਇਹ ਛੱਡ ਨਹੀਂ ਸਕਦੇ। ਜਿਹਦੇ ਸੰਗ ਚ ਚਿੱਟਾ ਲੰਘ ਗਿਆ, ਉਹ ਛੱਡ ਨਹੀਂ ਸਕਦਾ। ਅੱਛਾ, ਤੁਸੀਂ ਸਰਕਾਰ ਕੀ ਕਰਦੀ ਹੈ? ਪਰਚੇ ਦੇ ਦਿਓ, ਪੁਲਿਸ ਫੜ ਲਓ, ਤਾਂ ਵੀ ਨਹੀਂ ਛੁੱਟ ਸਕਦਾ। ਪੰਜਾਹ ਹਜ਼ਾਰ ਪਰਚਾ ਦੇਤਾ ਭਗਵੰਤ ਮਾਨ ਨੇ। ਕਿਉਂ? ਪਰਚੇ ਨਾਲ ਕੀ ਹੁੰਦਾ ਹੈ? ਜਿਹੜਾ ਮੁੰਡਾ ਨਸ਼ਾ ਕਰਦਾ, ਉਹਦੀ ਮਾਂ ਨੂੰ ਤੇ ਉਹਦੇ ਪਿਓ ਨੂੰ ਉਹਦੇ ਮਗਰ ਜਾਣਾ ਹੀ ਪੈਂਦਾ, ਭਾਵੇਂ ਜਿੰਨਾ ਮਰਜ਼ੀ ਮਾੜਾ ਹੋਵੇ। ਸਹੀ ਗੱਲ ਹੈ ਕਿ ਝੂਠੀ ਹੈ? ਅੱਛਾ, ਜਦੋਂ ਉਹ ਜਾਂਦੀ ਹੈ, ਦਿਹਾੜੀ ਛੱਡ ਕੇ ਜਾਂਦੀ ਹੈ, ਤੇ ਉਹਦਾ ਕਚਹਿਰੀਆਂ 'ਚ ਪੈਸੇ ਲੱਗਦੇ ਆ, ਵਕੀਲ ਲੁੱਟ ਕੇ ਖਾ ਜਾਂਦਾ ਹੈ ਤੇ ਜੇਲ੍ਹਾਂ 'ਚ ਮੁਲਾਕਾਤਾਂ ਤੇ ਲੱਗ ਜਾਂਦੇ ਆ। ਮੁੰਡਾ ਤਾਂ ਮਰਦਾ ਹੀ ਮਰਦਾ ਹੈ, ਉਹ ਤਾਂ ਨਸ਼ਾ ਛੁੱਟਿਆ ਤਾਂ ਹੈ ਨਹੀਂ, ਤੇ ਮਾਂ ਪਿਓ ਵੀ ਮਰ ਜਾਂਦਾ ਕਿਉਂਕਿ ਉਹਦੇ ਅੱਧੇ ਪੈਸੇ ਤਾਂ ਇਸ ਕੰਮ ਤੇ ਲੱਗ ਜਾਂਦੇ ਆ। ਹੁਣ ਇਹ ਭਗਵੰਤ ਮਾਨ ਕਹਿੰਦਾ ਘਰ ਤੋੜ ਦਿਓ। ਉਹ ਭਲਿਆ ਮਾਨਸਾ, ਘਰ ਤਾਂ ਉਹਦੇ ਪਿਓ ਤੇ ਮਾਂ ਤੇ ਦਾਦੇ ਨੇ ਬਣਾਇਆ, ਜੇ ਉਹ ਵੀ ਤੋੜ ਦੇਗਾ ਉਹ ਜਮਾਂ ਹੀ। ਤੇ ਘਰ ਤੋੜੇ ਨਾਲ ਬੱਚਾ ਨਹੀਂ ਨਸ਼ਾ ਨਹੀਂ ਛੱਡ ਸਕਦਾ। ਇਹਦਾ ਹੱਲ ਕੀ ਹੈ? ਤੁਸੀਂ ਸਾਰੇ ਜਾਣੇ ਚਾਹ ਪੀਂਦੇ ਹੋ? ਲੈ ਪੰਜ ਦਿਨ ਹੁਣ ਤੁਸੀਂ ਚਾਹ ਨਹੀਂ ਪੀਣੀ ਕਿਸੇ ਨੇ, ਤੁਹਾਨੂੰ ਸਹੁੰ ਹੈ ਬਾਬਾ ਜੀ ਦੀ। ਮੰਨੋਗੇ? ਬੋਲੋ, ਹੁਣ ਬੋਲਦੀਆਂ ਨਹੀਂ। ਸੱਚੀ ਗੱਲ ਦੱਸੋ, ਚਾਹ ਤੋਂ ਬਿਨਾਂ ਤੜਕੇ ਮੰਜੇ ਤੋਂ ਉੱਠਿਆ ਨਹੀਂ ਜਾਂਦਾ, ਸਹੀ ਹੈ? ਜੇ ਨਹੀਂ ਉੱਠਿਆ ਜਾਂਦਾ, ਚਾਹ ਵੀ ਨਸ਼ਾ ਹੈ, ਤੇ ਜਿਹੜਾ ਚਿੱਟਾ ਪੀਂਦਾ ਉਹ ਕਿਵੇਂ ਛੱਡੇ? ਵੀ ਤੁਸੀਂ ਚਾਹ ਨਹੀਂ ਛੱਡ ਸਕਦੇ। ਜੇ ਸਿੱਧਾ ਪੈਟਰੋਲ ਤੋਂ ਇੰਜਣ ਤੁਸੀਂ ਪਾਣੀ ਤੇ ਕਰਤਾ, ਜੇ ਜਿਹਦੇ ਗੱਡੀ 'ਚ ਪੈਟਰੋਲ ਪੈਂਦਾ ਉਹਦੇ 'ਚ ਪਾਣੀ ਪਾ ਦਿਓ, ਹੁਣੇ ਇੰਜਣ ਬੰਦ ਹੋ ਜਾਊਗਾ, ਜਾਣੀ ਕਿ ਗੱਡੀ ਖਤਮ ਹੋ ਜਾਊਗੀ। ਹੁਣ ਮੇਰੇ ਕੋਲ ਕੀ ਤਰੀਕਾ ਪਤਾ ਹੈ? ਮੈਂ ਇਹਦੇ ਤੇ ਖੋਜ ਕਰ ਰਿਹਾ, ਬੰਦੇ ਲਾਏ ਵੇ ਆ, ਮੈਂ ਆਉਣ ਵਾਲੇ ਛੇ ਮਹੀਨਿਆਂ ਦੇ ਵਿੱਚ ਪੂਰਾ ਵੇਰਵਾ ਦੇਊਂਗਾ, ਪੂਰਾ ਵੇਰਵਾ। ਫੀਮ ਤੇ ਭੁੱਕੀ ਖਾਣ ਵਾਲਾ ਮਰਦਾ ਨਹੀਂ। ਮੇਰੀ ਗੱਲ ਸੱਚੀ ਹੈ ਕਿ ਝੂਠੀ ਹੈ? ਕੋਈ ਫੀਮ ਦੀ ਓਵਰਡੋਜ਼ ਹੈਗੀ ਹੈ? ਕੋਈ ਭੁੱਕੀ ਦੀ ਓਵਰਡੋਜ਼ ਹੈਗੀ ਹੈ? ਜੇ ਨਸ਼ਾ ਆ ਜੇ, ਤੇ ਮਾਤਾ ਲੋਕ ਟੀਕੇ ਤੋਂ, ਸਮੈਕ ਤੋਂ, ਚਿੱਟੇ ਤੋਂ, ਗੋਲੀਆਂ ਤੋਂ ਬਚ ਜਾਣਗੇ, ਕਮ ਸੇ ਕਮ ਮੁੰਡਾ ਜਿਉਂਦਾ ਰਹੂਗਾ, ਮਰਦਾ ਨਹੀਂ। ਫੇਰ ਮੈਂ ਭੁੱਕੀ ਤੇ ਅਫੀਮ ਨੂੰ ਹੌਲੀ ਹੌਲੀ ਛੁਡਾ ਕੇ ਪੰਜ ਸੱਤ ਸਾਲਾਂ 'ਚ ਫੇਰ ਉਹਨਾਂ ਨੂੰ ਇੰਜਣ, ਪਹਿਲਾਂ ਮੈਂ ਇੰਜਣ ਪੈਟਰੋਲ ਤੋਂ ਡੀਜ਼ਲ ਤੇ ਕਰੂੰਗਾ, ਫੇਰ ਮੈਂ ਡੀਜ਼ਲ ਤੋਂ ਮਿੱਟੀ ਦੇ ਤੇਲ ਤੇ ਕਰੂੰਗਾ। ਐ ਛੁੱਟੂਗਾ। ਜੇ ਐ ਥੋੜੀ ਹੈ ਵੀ ਜਿਹੜਾ ਆ ਗਿਆ ਬੋਲ ਗਿਆ ਬਈ ਨਸ਼ਾ ਬੰਦ ਕਰ ਦੇਂਗੇ, ਕਰ ਨਾ ਕਰੇਗਾ ਓਏ। ਤੁਹਾਨੂੰ ਜੱਚਦੀ ਹੈ ਇਹ ਗੱਲ ਮੇਰੀ ਕਿ ਨਹੀਂ ਜੱਚਦੀ? ਜੱਚਦੀ ਹੈ ਤਾਂ ਤਾੜੀ ਮਾਰੋ। ਸੋ ਸਰਕਾਰਾਂ ਨੂੰ ਸੱਚ ਬੋਲਣਾ ਪਊਗਾ, ਝੂਠਾਂ ਨਾਲ ਕੰਮ ਨਹੀਂ ਚੱਲਣਾ, ਲੋਕ ਜੁੱਤੀਆਂ ਮਾਰਨਗੇ। ਗੱਲ ਸੱਚੀ ਕਰੋ। ਮੈਂ ਕਹਾਂ ਯਾਰ ਸਾਡਾ ਰਾਜ ਲਿਆ ਦਿਓ, ਅਸੀਂ ਪੰਦਰਾਂ ਦਿਨਾਂ 'ਚ ਨਸ਼ਾ ਖਤਮ ਕਰ ਦਿਆਂਗੇ, ਬਾਈ ਜੀ ਨਹੀਂ ਹੋਣਾ। ਅੱਜ ਜਿੰਨੇ ਲੀਡਰ ਆ ਇਹਨਾਂ ਤੋਂ ਕਿਸੇ ਤੋਂ ਨਹੀਂ ਹੋਣਾ। ਮੈਂ ਮੰਤਰੀ ਰਿਹਾ, ਨਹੀਂ ਮੈਂ ਵੀ ਝੂਠ ਬੋਲ ਦਿਆਂ, ਮੈਨੂੰ ਪਤਾ ਹੈ। ਭਗਵੰਤ ਮਾਨ ਕਹਿੰਦਾ ਸੀ ਮਹੀਨੇ 'ਚ ਕਰ ਦੂੰਗਾ, ਲੋਕ ਜੁੱਤੀਆਂ ਮਾਰਦੇ ਫਿਰਦੇ। ਏਦੂ ਕਰਨਾ, ਏਦੂ ਗੱਲ ਸੱਚੀ ਕਰੋ ਤੇ ਕੌੜੀ ਕਰੋ। ਫਾਰਮੂਲੇ ਮੇਰੇ ਕੋਲੇ ਬੜੇ ਐ ਪੰਜਾਬ ਨੂੰ ਅੱਗੇ ਲੈ ਕੇ ਆਉਣ ਦੇ, ਪਰ ਗੱਲ ਕਰੂੰਗਾ ਸੱਚੀ ਸੱਚੀ, ਝੂਠ ਨਹੀਂ ਬੋਲਦਾ। ਪਰ ਅੱਜ ਟਾਈਮ ਹੈ ਨਹੀਂ, ਜੇ ਡੀਸੀ ਸਾਹਿਬ ਦੁਬਾਰੇ ਸੱਦੋਗੇ ਦਿਨੇ ਦੋ ਘੰਟੇ ਲਾਉਂਗਾ। ਸੋ ਸਾਰਿਆਂ ਦੀਆਂ ਕਹਾਣੀਆਂ ਮੈਂ ਸੁਣਾਈਆਂ, ਸਾਰੀਆਂ ਪਾਰਟੀਆਂ, ਅਸੀਂ ਬਾਹਲੇ ਚੰਗੇ ਨਹੀਂ ਹਾਂ, ਪਰ ਅਸੀਂ ਦੂਜੀਆਂ ਪਾਰਟੀਆਂ ਨਾਲੋਂ ਸੌ ਗੁਣੇ ਚੰਗੀ ਪਾਰਟੀ ਕਾਂਗਰਸ ਪਾਰਟੀ ਹੈ। ਜਿਹੜੀਆਂ ਸਾਡੇ 'ਚ ਕਮੀਆਂ ਰਹੀਆਂ, ਉਹ ਵੱਡੇ ਲੀਡਰ ਸਨ, ਅਸੀਂ ਜ਼ਮੀਨ ਤੋਂ ਉੱਠ ਕੇ ਆਏ ਬਣੇ ਲੀਡਰ ਹੈ। ਅਸੀਂ ਆਉਣ ਵਾਲੇ ਸਮੇਂ 'ਚ ਉਹ ਸਾਰੀਆਂ ਕਮੀਆਂ ਪੂਰੀਆਂ ਕਰਾਂਗੇ ਤੇ ਪੰਜਾਬ ਨੂੰ ਤੰਦਰੁਸਤ ਪੰਜਾਬ ਬਣਾਵਾਂਗੇ। ਆ ਸੁਖਬੀਰ ਬਾਦਲ ਵਾਂਗੂ ਨਹੀਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਾ ਕੇ ਤੇ ਅਕਾਲ ਤਖਤ ਦੇ ਜਥੇਦਾਰ ਦੇ ਸਾਹਮਣੇ ਖੜਾ ਕਹੀ ਜਾਂਦਾ। ਉਹ ਕਹਿੰਦੇ ਬੇਅਦਬੀ ਕਰਾਈ ਸੀ ਦਾ ਹਾਂਜੀ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸੰਗਤ ਤੇ ਹਮਲਾ ਬਰਗਾੜੀ ਕੀਤਾ ਸੀ, ਕਹਿੰਦਾ ਹਾਂਜੀ। ਹੁਣ ਬਣਿਆ ਫਿਰਦਾ ਗੁਰਸਿੱਖ। ਕੱਲੇ ਕੱਲੇ ਕੇਸ ਤੇ ਦਸਤਾਰ ਸਜਾਈ ਨਾਲ ਸਿੱਖ ਨਹੀਂ ਬਣ ਜਾਣਾ। ਗੁਰੂ ਨਾਨਕ ਸਾਹਿਬ ਨੇ ਕਿਹਾ ਮੇਰਾ ਸਿੱਖ ਕੰਮਾਂ ਕਾਰਾਂ 'ਚ ਵੀ ਉਵੇਂ ਹੋਣਾ ਚਾਹੀਦਾ ਜਿਹੜਾ ਮੰਨੇ। ਸੋ ਇਹੋ ਜਿਹੇ ਕਾਫਰ ਲੋਕਾਂ ਨੂੰ ਵੋਟਾਂ ਨਹੀਂ ਪਾਉਣੀਆਂ ਜਿਹੜੇ ਗੁਰੂ ਦੀ ਗੁਰੂ ਦੀ ਰੱਖਿਆ ਨਹੀਂ, ਗੁਰੂ ਦੀ ਲੜਾਈ ਨਹੀਂ ਲੜ ਸਕੇ। ਇਹ ਗੁਨੇਗਾਰ ਹੈ। ਮੈਨੂੰ ਇੱਕ ਕਹਿੰਦਾ ਯਾਰ ਉਹਨੇ ਗਲਤੀਆਂ ਮੰਨ ਤਾਂ ਲਈਆਂ। ਮੈਂ ਕਿਹਾ ਗਲਤੀ ਦੀ ਗਲਤੀ ਮੰਨੀ ਜਾ ਸਕਦੀ ਹੈ, ਗੁਨਾਹ ਦੀ ਗਲਤੀ ਮਾਫੀ ਨਹੀਂ ਹੁੰਦੀ ਕੋਈ। ਇਹ ਗੁਨਾਹ ਹੈ। ਜਿਹੜਾ ਗੁਰੂ ਗ੍ਰੰਥ ਸਾਹਿਬ ਦਾ ਨਹੀਂ ਹੋਇਆ ਉਹ ਸਾਡਾ ਕਿਵੇਂ ਹੋ ਸਕਦਾ ਹੈ? ਸੋ ਤੁਹਾਡਾ ਸਾਰਿਆਂ ਦਾ ਧੰਨਵਾਦ ਤੇ ਗਿਆਰਾਂ ਤਰੀਕ ਨੂੰ ਸਾਡੇ ਇਸ ਭਰਾ ਨੂੰ ਵੋਟਾਂ ਪਾ ਕੇ ਪੰਜੇ ਦਾ ਬਟਨ ਨੱਪ ਕੇ ਕਾਮਯਾਬ ਕਰਿਓ। ਹੁਣ ਮੈਂ ਬੇਨਤੀ ਕਰਾਂਗਾ ਕਰਨ ਬੁਰਜ ਜੀ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਨਗੇ, ਨਾਲੇ ਆਪਣੀ ਗੱਲ ਰੱਖਣਗੇ। ਧੰਨਵਾਦ।